ਦੱਸਿਆ ਗਿਆ ਸੀਗਾ ਕਿ ਕਾਫੀ ਵੱਡੇ ਪੱਧਰ ਤੇ ਕੈਨੇਡਾ ਪੋਸਟ ਨੂੰ ਉਸ ਚੀਜ਼ ਦਾ ਨੁਕਸਾਨ ਵੀ ਹੋਇਆ ਸੀ ਤੇ ਕਾਫੀ ਕੈਨੇਡਾ ਪੋਸਟ ਦੇ ਰੈਗੂਲਰ ਕਲਾਇੰਟ ਸੀਗੇ, ਸੋ ਉਹਨਾਂ ਨੂੰ ਮਜਬੂਰੀ ਵਾਸਤੇ ਜਿਹੜੇ ਦੂਜੇ ਆਪਸ਼ਨ ਸੀਗੇ, ਸੋ ਉਹਨਾਂ ਵੱਲ ਉਹਨਾਂ ਨੂੰ ਜਾਣਾ ਪਿਆ ਸੀਗਾ। ਸੋ ਕਾਫੀ ਆਮ ਲੋਕਾਂ ਨੂੰ ਵੀ ਉਸ ਸਮੇਂ ਇਸ ਕਰਕੇ ਨੁਕਸਾਨ ਝੱਲਣਾ ਪਿਆ ਸੀ। ਉਹਨਾਂ ਦੇ ਜਿਹੜੇ ਪਾਰਸਲ ਸੀਗੇ, ਜਿਹੜੇ ਚੈੱਕ ਵਗੈਰਾ ਆਉਂਦੇ ਨੇ ਵਾਇਆ ਕੈਨੇਡਾ ਪੋਸਟ, ਉਹਨਾਂ ਦੇ ਵਿੱਚ ਵੀ ਕਾਫੀ ਡਿਲੇ ਹੋਈ ਸੀ। ਤਾਂ ਉਸ ਸਮੇਂ ਕਿਉਂਕਿ ਫੈਡਰਲ ਸਰਕਾਰ ਨੇ ਇੰਟਰਫੇਰੈਂਸ ਕਰਕੇ ਇਹ ਸਟ੍ਰਾਈਕ ਜਿਹੜੀ ਚੱਲ ਰਹੀ ਸੀ ਉਸ ਨੂੰ ਖਤਮ ਕਰ ਦਿੱਤਾ ਸੀਗਾ, ਪਰ ਹੁਣ ਦੁਬਾਰਾ ਫਿਰ ਉਹ ਜਿਹਾ ਇਹ ਜਿਹੜਾ ਮਾਹੌਲ ਹੈ ਜਾਂ ਉਹ ਜਿਹਾ ਜੋ ਕੰਮ ਹੈ ਸਟ੍ਰਾਈਕ ਵਾਲਾ, ਸੋ ਉਸ ਪਾਸੇ ਨੂੰ ਹਾਲਾਤ ਜਿਹੜੇ ਨੇ ਵੱਧਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹਦੇ ਵਿੱਚ ਜੋ ਇਹ ਕੈਨੇਡਾ ਪੋਸਟ ਦੀ ਕਰਾਊਨ ਕਾਰਪੋਰੇਸ਼ਨ ਹੈ, ਸੋ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਯੂਨੀਅਨ ਜੋ ਕਿ ਤਕਰੀਬਨ 55,000 ਪੋਸਟਲ ਵਰਕਰ ਨੂੰ ਰਿਪਰੈਜ਼ੈਂਟ ਕਰਦੀ ਹੈ, ਸੋ ਉਹਨਾਂ ਨੇ ਸਟ੍ਰਾਈਕ ਬਾਬਤ ਨੋਟਿਸ ਦੇ ਦਿੱਤਾ, ਕਿਉਂਕਿ ਜੋ ਗੱਲਬਾਤ ਉਹਨਾਂ ਦੇ ਵਿੱਚ ਚੱਲ ਰਹੀ ਸੀ, ਨੈਗੋਸ਼ੀਏਸ਼ਨ ਚੱਲ ਰਹੀ ਸੀ, ਇਹ ਨੈਗੋਸ਼ੀਏਸ਼ਨ ਦੇ ਰੁਕਣ ਦੇ ਨਾਲ ਫਿਰ ਉਹਨਾਂ ਨੇ ਕਿਹਾ ਕਿ ਫਰਾਈਡੇ ਮਾਰਨਿੰਗ ਤੋਂ ਜਿਹੜਾ ਆ ਇਹ ਸਟ੍ਰਾਈਕ ਜਿਹੜੀ ਆ ਇਹ ਸ਼ੁਰੂ ਹੋ ਜਾਊਗੀ, ਕਿਉਂਕਿ ਮਿਡਨਾਈਟ ਜਿਹੜਾ ਹੋਣਾ ਆ ਵੀਰਵਾਰ ਤੇ ਸ਼ੁੱਕਰਵਾਰ ਵਾਲੇ ਦਿਨ ਦਾ, ਸੋ ਉਸ ਤੋਂ ਇਹ ਸਟ੍ਰਾਈਕ ਸਟਾਰਟ ਹੋਣੀ ਆ ਤੇ ਫਰਾਈਡੇ ਮਾਰਨਿੰਗ ਤੋਂ ਫਿਰ ਇਹ ਜਿਹੜਾ ਇਹ ਪਿਕਟ ਲਾਈਨ ਹੁੰਦੀ ਆ, ਸੋ ਉਹ ਸਟਾਰਟ ਹੋ ਜਾਣੀ ਆ। ਤੇ ਇਹ ਹੁਣ ਕਿੰਨਾ ਚਿਰ ਚੱਲੇਗੀ ਜਾਂ ਉਸ ਤੋਂ ਪਹਿਲਾਂ ਕੋਈ ਫੈਸਲਾ ਹੋ ਜਾਂਦਾ, ਕੋਈ ਇਹਦੇ ਵਿੱਚ ਹੋਰ ਨੈਗੋਸ਼ੀਏਸ਼ਨ ਸਟਾਰਟ ਹੋ ਜਾਂਦੀ ਆ, ਤਾਂ ਉਹ ਹਜੇ ਆਪਾਂ ਕਹਿ ਨਹੀਂ ਸਕਦੇ, 2-3 ਦਿਨ ਹੈਗੇ ਨੇ। ਪਰ ਅਗਰ ਇਹ ਦੁਬਾਰਾ ਇਹ ਸਟ੍ਰਾਈਕ ਇਸ ਤਰੀਕੇ ਦੀ ਹੁੰਦੀ ਹੈ ਤਾਂ ਉਹਦੇ ਨਾਲ ਫਿਰ ਆਉਣ ਵਾਲੇ ਸਮੇਂ ਦੌਰਾਨ ਫਿਰ ਉਸ ਤਰੀਕੇ ਦੇ ਹਾਲਾਤ ਬਣਨਗੇ, ਤਾਂ ਆਮ ਲੋਕਾਂ ਨੂੰ ਵੀ ਜਿਹੜਾ ਇਸ ਦਾ ਖਮਿਆਜਾ ਜਿਹੜਾ ਭੁਗਤਣਾ ਪੈ ਸਕਦਾ।
ਜੀ ਪਧਿਆਣਾ ਸਾਹਿਬ, ਤੇ ਨਾਲ ਦੀ ਨਾਲ ਆਪਾਂ ਅਗਲੀ ਖਬਰ ਵੱਲ ਵੱਧ ਜਾਂਦੇ ਹਾਂ ਜੀ। ਉਹ ਆਪਾਂ ਨੂੰ ਪਤਾ ਹੀ ਹੈ ਜੀ, ਯੁੱਧ ਛਿੜਿਆ ਹੋਇਆ ਤੇ ਪੂਰੀ ਦੁਨੀਆ ਦੇ ਵਿੱਚ ਕੋਈ ਨਾ ਕੋਈ ਲੜਾਈ ਲੱਗੀ ਰਹਿੰਦੀ ਆ। ਸੁਣ ਇਹਦੇ ਮੱਦੇਨਜ਼ਰ ਇਹ ਕੈਨੇਡਾ, ਯੂਕੇ ਤੇ ਫਰਾਂਸ ਨੇ ਗਾਜ਼ਾ ਹਮਲੇ ਜਾਰੀ ਰਹਿਣ ਤੇ ਇਜ਼ਰਾਈਲ ਦੇ ਵਿਰੁੱਧ ਕਾਰਵਾਈ ਦੀ ਧਮਕੀ ਦਿੱਤੀ ਹੈ ਜੀ।
ਦੇਖੋ, ਇਹ ਇਜ਼ਰਾਈਲ ਵੱਲੋਂ ਲਗਾਤਾਰ ਗਾਜ਼ਾ ਦੇ ਉੱਪਰ ਇਹ ਵੱਖੋ ਵੱਖਰੇ ਢੰਗ ਤਰੀਕੇ ਦੇ ਨਾਲ ਉੱਥੇ ਹਮਲੇ ਕੀਤੇ ਜਾ ਰਹੇ ਆ। ਜੋ ਰੀਸੈਂਟ ਵੀ ਗਾਜ਼ਾ ਦੇ ਉੱਪਰ ਇਜ਼ਰਾਈਲ ਵੱਲੋਂ ਸਟ੍ਰਾਈਕ ਕੀਤੀ ਗਈ ਹੈ, ਉਹਦੇ ਵਿੱਚ ਘੱਟੋ ਘੱਟ 50 ਜਣਿਆਂ ਦੀ ਮੌਤ ਹੋਈ ਹੈ। ਸੋ ਹਰ ਰੋਜ਼ ਇਸ ਤਰੀਕੇ ਦੇ ਉੱਥੇ ਹਮਲੇ ਹੁੰਦੇ ਨੇ, ਹਰ ਰੋਜ਼ ਇਸ ਤਰੀਕੇ ਦੀਆਂ ਮੌਤਾਂ ਹੋ ਰਹੀਆਂ ਨੇ। ਤਾਂ ਇਸ ਬਾਬਤ ਵੀ ਖਬਰਾਂ ਆ ਰਹੀਆਂ ਸੀਆਂ ਕਿ ਜੋ ਇਹ ਮਦਦ ਹੁੰਦੀ ਆ ਆਮ ਲੋਕਾਂ ਵਾਸਤੇ, ਜਿਹੜੀ ਰਸਦ ਹੁੰਦੀ ਹੈ ਜਾਂ ਹੋਰ ਜਿਹੜੀ ਹੈ ਮਨੁੱਖੀ ਮਦਦ ਆਮ ਲੋਕਾਂ ਨੂੰ ਜਿਹੜੀ ਪ੍ਰੋਵਾਈਡ ਕੀਤੀ ਜਾਂਦੀ ਹੈ, ਸੋ ਇਹੋ ਜਿਹੇ ਮਾਹੌਲ ਦੇ ਵਿੱਚ ਇਹ ਜ਼ਰੂਰੀ ਹੁੰਦਾ ਵੀ ਜਿਹੜੇ ਆਮ ਬੇਕਸੂਰ ਲੋਕ ਨੇ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ, ਸੋ ਉਹਨਾਂ ਨੂੰ ਨੁਕਸਾਨ ਨਾ ਹੋਵੇ। ਸੋ ਉਹ ਮਦਦ ਵੀ ਇਜ਼ਰਾਈਲ ਵੱਲੋਂ ਉੱਥੇ ਜਿਹੜੀ ਆ ਪਹੁੰਚਣ ਤੋਂ ਜਿਹੜਾ ਰੋਕਿਆ ਜਾ ਰਿਹਾ। ਸੋ ਜਿਹੜੀਆਂ ਇੰਟਰਨੈਸ਼ਨਲ ਵੱਖ-ਵੱਖ ਜਿਹੜੀਆਂ ਇਸ ਤਰੀਕੇ ਦੀਆਂ ਜਿਹੜੀਆਂ ਬਣੀਆਂ ਹੁੰਦੀਆਂ ਆਰਗੇਨਾਈਜੇਸ਼ਨ ਜੋ ਮਦਦ ਕਰਦੀਆਂ ਨੇ, ਸੋ ਉਹਨਾਂ ਨੂੰ ਵੀ ਆਪਣਾ ਕੰਮ ਜਿਹੜਾ ਹੈ ਉੱਥੇ ਨਹੀਂ ਕਰਨ ਦਿੱਤਾ ਜਾ ਰਿਹਾ। ਤਾਂ ਇਹ ਜੋ ਇਹ ਇਜ਼ਰਾਈਲ ਵੱਲੋਂ ਜੋ ਸਖਤ ਰੁਖ ਅਪਣਾਇਆ ਹੋਇਆ, ਕਿਉਂਕਿ ਦੁਨੀਆ ਦੇ ਵਿੱਚ ਇਹ ਬਹੁਤ ਜ਼ਿਆਦਾ ਮੁਲਕ ਇਸ ਸਮੇਂ ਨਹੀਂ ਆ ਜੋ ਇਸ ਚੀਜ਼ ਦਾ ਵਿਰੋਧ ਕਰਦੇ ਹੋਣ, ਪਰ ਇੱਥੇ ਕੈਨੇਡਾ, ਬ੍ਰਿਟੇਨ ਤੇ ਫਰਾਂਸ ਦੇ ਲੀਡਰਾਂ ਨੇ ਕੱਲ੍ਹ ਇਹ ਗੱਲ ਕਹੀ ਹੈ ਸਾਂਝੇ ਤੌਰ ਤੇ ਕਿ ਅਗਰ ਇਜ਼ਰਾਈਲ ਆਪਣੇ ਕਹਿੰਦੇ ਵੀ ਫੌਜੀ ਹਮਲਿਆਂ ਨੂੰ ਨਹੀਂ ਰੋਕਦਾ ਜਾਂ ਜੋ ਉਹਨਾਂ ਵੱਲੋਂ ਮਦਦ ਵਾਸਤੇ ਲਾਈਆਂ ਹੋਈਆਂ ਪਾਬੰਦੀਆਂ ਨੇ ਉਹਨਾਂ ਨੂੰ ਨਹੀਂ ਹਟਾਇਆ ਜਾਂਦਾ, ਤਾਂ ਫਿਰ ਕਹਿੰਦੇ ਵੀ ਇਜ਼ਰਾਈਲ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਹੋ ਸਕਦੀ ਹੈ। ਉਹਨਾਂ ਦੇ ਖਿਲਾਫ ਇਹ ਤਿੰਨੇ ਮੁਲਕ ਰਲ ਕੇ ਕੋਈ ਪਾਬੰਦੀਆਂ ਲਾ ਸਕਦੇ ਨੇ, ਉਹਨਾਂ ਦੇ ਖਿਲਾਫ ਕੋਈ ਹੋਰ ਇਸ ਤਰੀਕੇ ਦਾ ਜਿਹੜਾ ਇਹ ਐਕਸ਼ਨ ਨੇ ਉਹ ਇਹ ਤਿੰਨੇ ਮੁਲਕ ਲੈ ਸਕਦੇ ਆ। ਸੋ ਇਹਦੇ ਵਿੱਚ ਇਹ ਕਹਿ ਰਹੇ ਨੇ ਕਿ ਜੋ ਅਗਰ ਅਸੀਂ ਕੈਨੇਡਾ ਦੀ ਗੱਲ ਕਰੀਏ ਤਾਂ ਕਹਿੰਦੇ ਵੀ ਜਿਹੜੇ ਆਮ ਲੋਕ ਨੇ, ਆਮ ਆਬਾਦੀ ਆ, ਸੋ ਉਹਨਾਂ ਵਾਸਤੇ ਮਨੁੱਖੀ ਮਦਦ ਨੂੰ ਰੋਕਣਾ ਕਹਿੰਦੇ ਵੀ ਇਹਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ। ਤੇ ਜਿਹੜੇ ਇੰਟਰਨੈਸ਼ਨਲ ਜਿਹੜੇ ਹਿਊਮਨ ਰਾਈਟਸ ਦੇ ਜਿਹੜੇ ਕਾਨੂੰਨ ਹੁੰਦੇ ਨੇ, ਤੇ ਕਹਿੰਦੇ ਉਹਨਾਂ ਦੀ ਇਹ ਸਿੱਧੇ ਤੌਰ ਤੇ ਉਲੰਘਣਾ ਹੋ ਰਹੀ ਹੈ। ਤਾਂ ਇਹਨਾਂ ਇਹ ਤਿੰਨੇ ਮੁਲਕਾਂ ਨੇ ਜਿਹੜਾ ਆ ਇਹ ਨੇਤਨਯਾਹੂ, ਜਿਹੜੇ ਬੈਂਜਾਮਿਨ ਨੇਤਨਯਾਹੂ ਇਜ਼ਰਾਈਲ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਸੋ ਉਹਨਾਂ ਦੇ ਉੱਪਰ ਦਬਾਅ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਇਸ ਦਬਾਅ ਦਾ ਥੋੜ੍ਹਾ ਜਿਹਾ ਅਸਰ ਵੀ ਹੋਇਆ, ਇਜ਼ਰਾਈਲ ਨੇ ਥੋੜ੍ਹੀ ਜਿਹੜੀ ਹੈ ਨਰਮੀ ਵੀ ਵਰਤੀ ਹੈ। ਪਰ ਹੁਣ ਅੱਗੇ ਜਾ ਕੇ ਦੇਖਦੇ ਹਾਂ, ਕਿਉਂਕਿ ਇਜ਼ਰਾਈਲ ਲਗਾਤਾਰ ਕਿਸੇ ਦੁਨੀਆ ਦੇ ਮੁਲਕ ਦੀ ਕਿਸੇ ਦੀ ਪਰਵਾਹ ਨਹੀਂ ਕਰ ਰਿਹਾ ਤੇ ਕਿਹੋ ਜਿਹੀ ਕਾਰਵਾਈ ਕਿਸ ਤਰੀਕੇ ਦੀ ਜਿਹੜੀਆਂ ਫਿਰ ਪਾਬੰਦੀਆਂ ਇਹ ਤਿੰਨੇ ਮੁਲਕ ਲਾਉਂਦੇ ਨੇ।
ਜੀ
ਤੇ ਦੂਜੇ ਪਾਸੇ ਜੇਕਰ ਇਹ ਗੱਲ ਕਰੀਏ ਜਿਹੜੇ ਡੋਨਾਲਡ ਟਰੰਪ ਸਾਹਿਬ ਨੇ, ਸੋ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਉਹਨਾਂ ਦੀ ਇਹ ਜੋ ਰਸ਼ੀਆ ਦੇ ਜਿਹੜੇ ਰਾਸ਼ਟਰਪਤੀ ਨੇ ਵਲਾਦੀਮੀਰ ਪੁਤਿਨ, ਸੋ ਉਹਨਾਂ ਦੇ ਨਾਲ ਕਹਿੰਦੇ ਵੀ ਲਗਭਗ 2 ਘੰਟੇ ਦੀ ਕਹਿੰਦੇ ਗੱਲਬਾਤ ਹੋਈ ਹੈ, ਲੰਮੀ ਚੌੜੀ ਕਹਿੰਦੇ ਗੱਲਬਾਤ ਹੋਈ ਹੈ। ਤਾਂ ਉਹਨਾਂ ਨੇ ਆਪਣੇ ਪੱਧਰ ਤੇ ਇਸ ਚੀਜ਼ ਨੂੰ ਅਨਾਉਂਸ ਕੀਤਾ ਆ, ਕਹਿੰਦੇ ਵੀ ਇਹ ਰਸ਼ੀਆ ਤੇ ਯੂਕਰੇਨ ਦੋਵੇਂ ਇਮੀਡੀਏਟ ਸੀਜ਼ਫਾਇਰ ਯਾਨੀ ਕਿ ਜੰਗਬੰਦੀ ਵਾਸਤੇ ਕਹਿੰਦੇ ਗੱਲਬਾਤ ਲਈ ਤਿਆਰ ਨੇ। ਇਹ ਦੋਵੇਂ ਹੁਣ ਇਸ ਮੁੱਦੇ ਦੇ ਉੱਪਰ ਗੱਲਬਾਤ ਕਰਨਗੇ ਕਿ ਉੱਥੇ ਜਿਹੜੀ ਜੰਗਬੰਦੀ ਹੋਵੇ। ਸੋ ਇੱਥੇ ਡੋਨਾਲਡ ਟਰੰਪ ਇਮੀਡੀਏਟ ਕਰ ਰਹੇ ਨੇ, ਤਾਂ ਉਹ ਕਹਿ ਰਹੇ ਨੇ ਵੀ ਲੰਬੀ ਚੌੜੀ ਗੱਲਬਾਤ ਉਹਨਾਂ ਨੇ ਵਲਾਦੀਮੀਰ ਪੁਤਿਨ ਸਾਹਿਬ ਨਾਲ ਕੀਤੀ ਹੈ। ਤਾਂ ਇਹਦੇ ਵਿੱਚ ਜੇਕਰ ਉਹਨਾਂ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ, ਉਹਨਾਂ ਦੀ ਵੀ ਗੱਲਬਾਤ ਕਰੀਏ, ਸੋ ਕਹਿੰਦੇ ਵੀ ਉੱਥੇ ਜਿਹੜੀ ਸ਼ਾਂਤੀ ਸਥਾਪਿਤ ਕਰਨਾ ਕਹਿੰਦੇ ਸਮੇਂ ਦੀ ਲੋੜ ਹੈ। ਸੋ ਇਸ ਬਾਬਤ ਕਹਿੰਦੇ ਕਿ ਆਪਾਂ ਕੋਸ਼ਿਸ਼ਾਂ ਕਰ ਰਹੇ ਹਾਂ। ਤੇ ਦੂਜੇ ਪਾਸੇ ਇਹ ਦੇਖਦੇ ਹਾਂ ਕਿ ਕਿਉਂਕਿ ਪਹਿਲਾਂ ਗੱਲਬਾਤ ਜਿਹੜੀ ਹੋਈ ਸੀ ਉਹ 'ਚ ਸੀਜ਼ ਫਾਇਰ ਤਾਂ ਨਹੀਂ ਹੋਇਆ, ਪਰ ਜੋ ਪ੍ਰਿਜ਼ਨਰ ਹੁੰਦੇ ਨੇ, ਜਿਹੜੇ ਬੰਦੀ ਹੁੰਦੇ ਨੇ, ਉਹਨਾਂ ਨੂੰ ਅਦਲਾ ਬਦਲੀ ਦੀ ਗੱਲ ਹੋਈ ਸੀ। ਤਾਂ ਹੁਣ ਜਿਵੇਂ ਟਰੰਪ ਸਾਹਿਬ ਕਹਿ ਰਹੇ ਨੇ, ਅਗਰ ਇਸ ਤਰੀਕੇ ਨਾਲ ਹੁੰਦਾ ਆ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੌਰਾਨ ਉੱਥੇ ਵੀ ਜਿਹੜਾ ਇਹ ਹਾਲਾਤ ਨੇ ਉਹ ਸਾਜ਼ਗਾਰ ਜਿਹੜੇ ਪਾਸੇ ਨੂੰ ਵਧਦੇ ਹੋਏ ਨਜ਼ਰ ਆਉਣ।
ਜੀ
ਜੀ
ਚਲੋ ਚੰਗੀ ਗੱਲ ਹੈ ਜੀ ਪ੍ਰਧਾਨ ਸਾਹਿਬ, ਇਹ ਗੱਲ ਹੋ ਜਾਵੇ, ਨਹੀਂ ਤਾਂ ਆਪਾਂ ਨੂੰ ਪਤਾ ਹੀ ਆ ਕੈਨੇਡਾ ਦੇ ਵਿੱਚੋਂ ਵੀ ਗੱਫੇ ਦੇ ਗੱਫੇ ਯੂਕਰੇਨ ਨੂੰ ਗਏ ਨੇ ਫੰਡਸ ਦੇ। ਚਲੋ ਕਈ ਵਾਰ ਪ੍ਰੋਟੋਕਾਲਸ ਹੁੰਦੇ ਨੇ, ਕੋਈ ਚੀਜ਼ਾਂ ਹੁੰਦੀਆਂ ਨੇ, ਸੰਧੀਆਂ ਹੋਈਆਂ ਹੁੰਦੀਆਂ ਨੇ, ਤੇ ਪਰ ਚਲੋ ਕੈਨੇਡੀਅਨ ਨੂੰ ਵੀ ਸੁੱਖ ਦਾ ਸਾਹ ਆਊਗਾ ਵੀ ਭਾਈ ਹੁਣ ਸਾਡਾ ਪੈਸਾ ਬਚ ਜਾਊਗਾ। ਪਰ ਦੂਜੇ ਪਾਸੇ ਦੇਖੀਏ ਪ੍ਰਧਾਨ ਸਾਹਿਬ, ਪਿਛਲੇ ਦਿਨ ਜਦੋਂ ਡੋਨਲਡ ਟਰੰਪ ਹੋਣੀ ਜਿੱਤੇ ਨੇ, ਉਹਨਾਂ ਨੇ ਕੈਨੇਡਾ ਤੇ ਦੋਸ਼ ਲਾਤੇ ਵੀ ਫੈਂਟਾਨਿਲ ਦੀ ਤਸਕਰੀ ਹੁੰਦੀ ਆ, ਇਹ ਹੁੰਦਾ ਉਹ ਹੁੰਦਾ, ਤੇ ਆਪਣੇ ਬਾਰਡਰ ਨੂੰ ਜਿਹੜਾ ਜੀ ਸਟਰੋਂਗ ਕਰਨ ਕੈਨੇਡੀਅਨ। ਸੇ ਕੈਨੇਡੀਅਨ ਗੌਰਮੈਂਟ ਨੇ ਵੀ ਕਿਹਾ ਸੀਗਾ ਜੀ ਵੀ ਅਸੀਂ ਸਟਰੋਂਗ ਰੱਖਾਂਗੇ, ਤੇ ਪਰ ਉਹ ਚੀਜ਼ਾਂ ਦਾ ਇਹ ਤਾਂ ਗੌਰਮੈਂਟ ਕਹਿ ਰਹੀ ਹੈ ਵੀ ਅਸੀਂ ਲੋਕ ਵੀ ਕਹਿੰਦੇ ਆ ਵੀ ਆਰਮੀ ਇੱਥੇ ਹੋਣੀ ਚਾਹੀਦੀ ਹੈ, ਸਟਰੋਂਗ ਹੋਵੇ। ਪਰ ਦੂਜੇ ਪਾਸੇ ਖਬਰ ਹੋਰ ਆ ਰਹੀ ਹੈ ਜੀ, ਸੋ ਕੈਨੇਡੀਅਨ ਫੌਜ ਛੱਡਣ ਵਾਲਿਆਂ ਦੀ ਗਿਣਤੀ ਵੱਧ ਰਹੀ ਹੈ ਦਿਨੋਂ ਦਿਨ। ਕੀ ਅਪਡੇਟ ਹੈ ਪ੍ਰਧਾਨ ਸਾਹਿਬ?
ਦੇਖੋ, ਇਹ ਕੈਨੇਡਾ ਦੀ ਗੱਲ ਕਰੀਏ ਸੋ ਕੈਨੇਡਾ ਦੇ ਵਿੱਚ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਪਿਛਲੇ ਸਮੇਂ ਤੋਂ ਹੋ ਰਹੀਆਂ ਨੇ ਕਿ ਜੋ ਇੱਥੇ ਦੇ ਨੌਜਵਾਨ ਨੇ, ਸੋ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਉਹ ਕੈਨੇਡੀਅਨ ਫੌਜਾਂ ਦੇ ਵਿੱਚ ਭਰਤੀ ਹੋਣ, ਇਹ ਕੈਨੇਡਾ ਵਾਸਤੇ ਜੋ ਆਪਣਾ ਯੋਗਦਾਨ ਹੈ ਇਹ ਫੌਜ ਵਿੱਚ ਭਰਤੀ ਹੋ ਕੇ ਉਹ ਦੇਣ। ਪਰ ਇਹਨਾਂ ਮੁਲਕਾਂ ਦੇ ਵਿੱਚ ਨੌਜਵਾਨਾਂ ਨੂੰ ਇਹ ਫੌਜ ਵਾਸਤੇ ਪ੍ਰੇਰਿਤ ਕਰਨਾ ਜਾਂ ਫੌਜ ਦੇ ਵਿੱਚ ਭਰਤੀ ਕਰਨਾ ਸੋ ਇੰਨਾ ਸੁਖਾਲਾ ਨਹੀਂ ਹੈ। ਸੋ ਇਹਦੇ ਵਿੱਚ ਜੋ ਇੱਕ ਇਹ ਰਿਪੋਰਟ ਹੈ ਜੋ ਲੀਕ ਹੋ ਕੇ ਬਾਹਰ ਆਈ ਹੈ, ਸੋ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਜਿਹੜੇ ਨਵੇਂ ਭਰਤੀ ਹੋਣ ਵਾਲੇ ਜਿਹੜੇ ਰਿਕਰੂਟ ਹੁੰਦੇ ਨੇ, ਉਹ ਇਹ ਟ੍ਰੇਨਿੰਗ ਪ੍ਰਾਪਤ ਕਰਨ ਵਿੱਚ ਇਹ ਦੇਰੀ ਵੀ ਕਰਦੇ ਨੇ ਤੇ ਆਪਣੀ ਪਸੰਦ ਦੀ ਨੌਕਰੀ ਨਾ ਮਿਲਣ ਕਰਕੇ ਜਲਦੀ ਹੀ ਫੌਜ ਦੀ ਨੌਕਰੀ ਛੱਡ ਕੇ ਚਲੇ ਜਾਂਦੇ ਨੇ। ਸੋ ਭਾਵ ਇਹ ਆ ਕਿ ਆਉਂਦੇ ਵੀ ਨੇ ਨਵੇਂ ਜਿਹੜੇ ਰਿਕਰੂਟ ਹੁੰਦੇ ਨੇ, ਥੋੜ੍ਹੀ ਬਹੁਤੀ ਟ੍ਰੇਨਿੰਗ ਜੋ ਹੁੰਦੀ ਆ ਲੈ ਕੇ, ਤੇ ਬਹੁਤਾ ਚਿਰ ਉਹ ਟਿਕਦੇ ਨਹੀਂ ਆ ਫੌਜ ਦੇ ਵਿੱਚ। ਸੋ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਫੌਜ ਦੀ ਨੌਕਰੀ ਜਾਂ ਜਿਸ ਤਰ੍ਹਾਂ ਦੀ ਉਹ ਨੌਕਰੀ ਚਾਹੁੰਦੇ ਸੀ, ਜਿਸ ਤਰੀਕੇ ਦਾ ਆਪਣਾ ਜੀਵਨ ਚਾਹੁੰਦੇ ਸੀ, ਵੀ ਇਹ ਜੌਬ ਉਸ ਤਰੀਕੇ ਦੀ ਨਹੀਂ ਆ, ਤੇ ਉਹ ਫਿਰ ਜਲਦੀ ਹੀ ਕਹਿੰਦੇ ਫੌਜ ਦੀ ਨੌਕਰੀ ਛੱਡ ਕੇ ਚਲੇ ਵੀ ਜਾਂਦੇ ਨੇ। ਤਾਂ ਇਸ ਤੋਂ ਇਲਾਵਾ ਉਹ ਦੱਸ ਰਹੇ ਨੇ ਕਿ ਜਿਹੜੇ ਤਜਰਬੇਕਾਰ ਸੈਨਿਕ ਹੁੰਦੇ ਨੇ, ਸੈਲਰ ਜਾਂ ਏਅਰ ਕਰੂ ਦੇ ਜਿਹੜੇ ਮੈਂਬਰਸ ਹੁੰਦੇ ਨੇ, ਸੋ ਉਹਨਾਂ ਨੂੰ ਵੀ ਇਹ ਜਿਹੜਾ ਆ ਇਹ ਫੰਡਿੰਗ ਵਗੈਰਾ ਪ੍ਰੋਪਰ ਮਿਲੇ ਕਿ ਜਿਹਦੇ ਨਾਲ ਉਹ ਫੌਜ ਦੇ ਵਿੱਚ ਲੰਮਾ ਸਮਾਂ ਕੰਮ ਕਰਨ। ਸੋ ਕਹਿੰਦੇ ਇਸ ਬਾਬਤ ਵੀ ਜਿਹੜੀਆਂ ਇਹ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ। ਤੇ ਇਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਨਿਯਮਿਤ ਚ ਰਿਜ਼ਰਵ ਫੋਰਸ ਹੁੰਦੇ ਨੇ, ਜਿਹੜੇ ਦੋਵੇਂ ਫੌਜੀ ਨੇ, ਸੋ ਇਹਨਾਂ ਦੇ ਵਿੱਚ ਨਵੇਂ ਮੈਂਬਰਾਂ ਦੀ ਭਰਤੀ ਲਈ ਇਹ ਕਾਫੀ ਇਸ ਸਮੇਂ ਸੰਘਰਸ਼ ਵੀ ਕਰਨਾ ਪੈ ਰਿਹਾ। ਤਾਂ ਤਕਰੀਬਨ ਕੈਨੇਡੀਅਨ ਜਿਹੜੇ ਫੌਜੀ ਬਲ ਨੇ, ਤਾਂ ਉਹਨਾਂ ਨੂੰ 14,000 ਫੌਜੀਆਂ ਦੀ ਇਸ ਸਮੇਂ ਘਾਟ ਵੀ ਜਿਹੜੀ ਹੈ ਝੱਲਣੀ ਪੈ ਰਹੀ ਹੈ। ਸੋ ਇਹਦੇ ਵਿੱਚ ਇਹ ਬੜਾ ਮੁਸ਼ਕਲ ਹੈ ਇਹ ਨਵੇਂ ਜਿਹੜੇ ਨੌਜਵਾਨ ਨੇ, ਖਾਸ ਤੌਰ ਤੇ ਜਿਹੜੇ ਇੱਥੇ ਦੇ ਜੰਮਪਲ ਨੌਜਵਾਨ ਨੇ, ਸੋ ਉਹਨਾਂ ਨੂੰ ਪ੍ਰੇਰਿਤ ਕਰਕੇ ਫੌਜ ਦੇ ਵਿੱਚ ਲੈ ਕੇ ਜਾਣਾ। ਅਗਰ ਮੰਨ ਲਓ ਚਲੇ ਵੀ ਜਾਂਦੇ ਨੇ, ਟ੍ਰੇਨਿੰਗ ਵੀ ਲੈ ਲੈਂਦੇ ਨੇ, ਜੌਬ ਸਟਾਰਟ ਵੀ ਕਰ ਦਿੰਦੇ ਨੇ, ਪਰ ਜੋ ਉੱਥੇ ਦਾ ਮਾਹੌਲ ਹੁੰਦਾ ਆ ਜਾਂ ਜਿਸ ਤਰੀਕੇ ਦੇ ਉਹਨਾਂ ਨੇ ਆਪਣੀ ਜ਼ਿੰਦਗੀ ਬਾਰੇ ਸੋਚਿਆ ਹੁੰਦਾ ਵੀ ਸਾਡੀ ਜ਼ਿੰਦਗੀ ਭਵਿੱਖ ਦੀ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ, ਸੋ ਉਹ ਚੀਜ਼ਾਂ ਜਦੋਂ ਫਿਰ ਉੱਥੇ ਨਹੀਂ ਉਹਨਾਂ ਨੂੰ ਪੂਰੀਆਂ ਹੁੰਦੀਆਂ ਨਜ਼ਰ ਆਉਂਦੀਆਂ, ਫਿਰ ਜਲਦੀ ਭੱਜ ਜਾਂਦੇ ਨੇ। ਸੋ ਇਹ ਪਹਿਲਾਂ ਵੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ, ਕਿਉਂਕਿ ਜਿਹੜੇ ਲੋਕ ਇਮੀਗ੍ਰੈਂਟਸ ਨੇ ਜਾਂ ਦੂਜੇ ਮੁਲਕਾਂ ਚੋਂ ਇੱਥੇ ਕੈਨੇਡਾ ਚ ਆਉਂਦੇ ਨੇ, ਖਾਸ ਤੌਰ ਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਵੀ ਕੈਨੇਡਾ ਦੇ ਵਿੱਚ ਆਏ ਨੇ, ਸੋ ਇਹ ਕਿਉਂਕਿ ਉਹ ਜਿਸ ਮਾਹੌਲ ਚੋਂ ਆਏ ਨੇ, ਜਿਵੇਂ ਅਸੀਂ ਪੰਜਾਬ ਚੋਂ ਦੇਖ ਲਈਏ ਵੀ ਉੱਥੇ ਵੀ ਲੋਕਾਂ ਦੇ ਵਿੱਚ ਫੌਜ 'ਚ ਭਰਤੀ ਹੋਣ ਦਾ ਰੁਝਾਨ ਬਹੁਤ ਰਿਹਾ ਆ, ਲੋਕ ਇਹ ਹੁਣ ਵੀ ਭਰਤੀ ਹੋਣ ਲਈ ਕਾਫੀ ਜਾਂਦੇ ਨੇ। ਸੋ ਅਗਰ ਇਹ ਨਵੇਂ ਆਏ ਇਮੀਗ੍ਰੈਂਟਸ ਨੂੰ ਅਗਰ ਇਹ ਮੌਕਾ ਦਿੱਤਾ ਜਾਵੇ, ਸੋ ਹੋ ਸਕਦਾ ਕਿ ਉਹ ਲੰਮਾ ਸਮਾਂ ਫੌਜ ਵਾਸਤੇ ਕੰਮ ਕਰਨ ਤੇ ਇਹ ਜਿਹੜੀ ਘਾਟ ਹੈ ਫੌਜੀਆਂ ਦੀ ਪੂਰੀ ਹੋ ਜਾਣ, ਕਿਉਂਕਿ ਇੱਥੇ ਦੇ ਜੰਮਪਲ ਬਹੁਤਾ ਜ਼ਿਆਦਾ ਇੰਟਰਸਟ ਨਹੀਂ ਲੈ ਰਹੇ। ਸੋ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਨੇ ਇਸ ਰਿਪੋਰਟ ਚੋਂ ਨਿਕਲ ਕੇ ਸਾਹਮਣੇ ਆਈਆਂ ਨੇ। ਤੇ ਇਹਦੇ ਨਾਲ ਜੇਕਰ ਮਾਰਕ ਕਾਰਨੀ ਸਾਹਿਬ ਉਹਨਾਂ ਦੀ ਗੱਲ ਕਰੀਏ, ਤਾਂ ਉਹਨਾਂ ਨੇ ਜੋ ਆਪੋਜੀਸ਼ਨ ਲਗਾਤਾਰ ਉਹਨਾਂ ਦੇ ਉੱਪਰ ਇਹ ਦਬਾਅ ਬਣਾ ਰਹੀ ਹੈ ਵੀ ਉਹ ਬਜਟ ਨਹੀਂ ਪੇਸ਼ ਕਰ ਰਹੇ, ਵੀ ਉਹਨਾਂ ਦਾ ਬਜਟ ਜਿਹੜਾ ਰੈਡੀ ਨਹੀਂ ਹੈ। ਅਗਰ ਉਹ ਕਹਿ ਰਹੇ ਵੀ ਅੰਟਾਰੀਓ ਸਰਕਾਰ ਬਜਟ ਪੇਸ਼ ਕਰ ਸਕਦੀ, ਤਾਂ ਫਿਰ ਉਹਨਾਂ ਨੂੰ ਕੀ ਤਕਲੀਫ ਹੈ, ਉਹ ਵੀ ਬਜਟ ਪੇਸ਼ ਕਰਨ। ਸੋ ਇਹਦੇ ਵਿੱਚ ਮਾਰਕ ਕਾਰਨੀ ਸਾਹਿਬ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਫਾਲ ਦੇ ਵਿੱਚ ਕਹਿੰਦੇ ਬਜਟ ਪੇਸ਼ ਕੀਤਾ ਜਾਊਗਾ। ਤੇ ਉਹਨਾਂ ਨੇ ਕਿਹਾ ਵੀ ਅਗਰ ਮੰਨ ਲਓ ਅਸੀਂ ਇਹ ਵਿਰੋਧੀ ਧਿਰ ਦੀ ਗੱਲ ਮੰਨ ਵੀ ਲਈਏ ਤੇ ਕਾਹਲੀ ਕਾਹਲੀ ਦੇ ਵਿੱਚ ਕੋਈ ਬਜਟ ਬਣਾ ਕੇ ਪੇਸ਼ ਕਰ ਵੀ ਦਈਏ, ਤਾਂ ਕਹਿੰਦੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੋਣਾ, ਕਾਹਲੀ ਵਿੱਚ ਕੀਤਾ ਹੋਇਆ ਕੰਮ ਕਹਿੰਦੇ ਹਮੇਸ਼ਾ ਇਸ ਤਰੀਕੇ ਦਾ ਹੀ ਹੁੰਦਾ। ਤਾਂ ਉਹਨਾਂ ਨੇ ਇਹਦੇ ਵਿੱਚ ਕਿਹਾ ਵੀ ਅਸੀਂ ਇਹ ਫਾਲ ਦੇ ਵਿੱਚ ਜਿਹੜਾ ਪੂਰਾ ਪ੍ਰੋਪਰ ਬਜਟ ਹੈ ਉਹ ਪੇਸ਼ ਕਰਾਂਗੇ।
ਜੀ ਪ੍ਰਧਾਨ ਸਾਹਿਬ, ਬਜਟ ਦੀ ਗੱਲ ਹੋਈ ਹੈ ਪ੍ਰਧਾਨ ਸਾਹਿਬ, ਲਾਸਟ ਪ੍ਰੋਗਰਾਮ ਦੇ ਵਿੱਚ ਆਪਾਂ, ਮੈਂ ਕੁਝ ਸੈਕਿੰਡ 'ਚ ਵਾਈਂਡ ਅਪ ਕਰ ਦੂੰਗਾ। ਜਦੋਂ ਇਹਨਾਂ ਨੇ ਆਪਣੇ ਓਂਟਾਰੀਓ ਵਾਲਿਆਂ ਨੇ ਪੇਸ਼ ਕੀਤਾ, ਉਹਦੇ ਵਿੱਚ ਉਹ ਕਈ ਵਾਂਝੇ ਰਹਿ ਗਏ ਉਹ ਖਬਰ ਤੋਂ, ਕਹਿੰਦੇ ਵੀ ਐਨਡੀਪੀ ਇੱਕ ਮੋਸ਼ਨ ਲੈ ਕੇ ਆਏ ਸੀ, ਤੁਸੀਂ ਖਬਰ ਸਾਂਝੀ ਕਰਤੀ ਸੀਗੀ ਵੈਸੇ, ਤੇ ਵੀ ਉਹ ਸੀਗਾ ਵੀ ਉਹਨਾਂ ਨੇ ਪੁੱਛਿਆ ਸੀਗਾ ਵੀ ਬਿਟਬੀ ਔਰ ਮੇਰੇ ਖਿਆਲ ਬਰੈਂਪਟਨ ਦੇ ਜਿਹੜਾ ਹਸਪੀਟਲ ਬਣਨਾ ਉਹ ਇਹਨਾਂ ਦੀ ਆਪ ਦੀ ਸ਼ੇਅਰਿੰਗ ਕਿੰਨੀ ਹੈ ਵੀ, ਔਰ ਇਹਨਾਂ ਦੇ ਚੁਣੇ ਹੋਏ ਆਪ ਦੇ ਐਮਪੀਪੀ ਸਾਹਿਬਾਨਾਂ ਨੇ ਉਸ ਮੋਸ਼ਨ ਦੇ ਉਲਟ ਜਿਹੜੀ ਹੈ ਜੀ ਉਹ ਵੋਟ ਪਾਈ ਸੀ। ਜੀ ਪ੍ਰਧਾਨ ਸਾਹਿਬ।
ਦੇਖੋ, ਇਹਦੇ ਵਿੱਚ ਬਜਟ 'ਚ ਹੋਰ ਬਹੁਤ ਸਾਰੀਆਂ ਉਹਨਾਂ ਨੇ ਫੰਡਿੰਗ ਦੀ ਅਨਾਉਂਸਮੈਂਟ ਕੀਤੀ ਸੀ, ਜਿਵੇਂ ਔਟਿਜ਼ਮ ਵਾਸਤੇ 779 ਮਿਲੀਅਨ ਦੀ ਗੱਲ ਕੀਤੀ ਸੀ ਤੇ ਨਾਲ ਉਹਨਾਂ ਨੇ ਇਹ ਵਸਾਗਾ ਬੀਚ ਵਾਸਤੇ ਵੀ ਜਿਹੜੀ ਆ ਇਹ ਫੰਡਿੰਗ ਦੀ ਅਨਾਉਂਸਮੈਂਟ ਕੀਤੀ ਹੈ ਕਿ ਵਸਾਗਾ ਬੀਚ ਤੇ 38 ਮਿਲੀਅਨ ਡਾਲਰ ਫੋਰਡ ਸਰਕਾਰ ਖਰਚੇਗੀ, ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਦਾ ਇਹ ਟੂਰਿਜ਼ਮ ਹੱਬ ਬਣਾਇਆ ਜਾਵੇ। ਸੋ ਇਹਦੇ ਵਿੱਚ ਐਨਡੀਪੀ ਦੀ ਮੰਗ ਇਹੀ ਸੀ, ਜਿਹੜਾ ਉਹਨਾਂ ਵੱਲੋਂ ਮੋਸ਼ਨ ਲਿਆਂਦਾ ਗਿਆ ਸੀਗਾ ਵੀ ਜੋ ਹਸਪੀਟਲ ਇੱਕ ਵਿਟਬੀ ਦੇ ਵਿੱਚ ਵੀ ਬਣਨਾ ਆ ਜਾਂ ਹੋਰ ਹਸਪੀਟਲ ਜਿਹੜੇ ਬਣਨੇ ਨੇ, ਸੋ ਇਹ ਫੋਰਡ ਸਰਕਾਰ ਦੱਸੇ ਵੀ ਉਹ ਇਸ ਬਜਟ ਦੇ ਵਿੱਚ ਉਹਨਾਂ ਵਾਸਤੇ ਕਿੰਨੀ ਫੰਡਿੰਗ ਇਹ ਰੱਖਣਾ ਚਾਹੁੰਦੀ ਜਾਂ ਕਿੰਨੀ ਫੰਡਿੰਗ ਉਹਨਾਂ ਨੇ ਰੱਖੀ ਹੈ, ਕਿਉਂਕਿ ਵੈਸੇ ਓਵਰਆਲ ਤਾਂ ਜੋ ਹੈਲਥ ਵਾਸਤੇ ਉਹਨਾਂ ਨੇ ਫੰਡਿੰਗ ਅਨਾਉਂਸ ਕੀਤੀ ਹੈ, ਪਰ ਉਹਦੇ ਵਿੱਚ ਪਾਰਟਿਕੂਲਰ ਇਹ ਨਹੀਂ ਦੱਸਿਆ ਗਿਆ ਸੀ ਵੀ ਕਿਸ ਹਸਪੀਟਲ ਨੂੰ ਕਿੰਨੇ ਮਿਲਣੇ ਆ। ਸੋ ਇਹ ਚੀਜ਼ ਐਨਡੀਪੀ ਦੀ ਮੰਗ ਸੀਗੀ, ਪਰ ਉਹਨਾਂ ਦਾ ਮੋਸ਼ਨ ਕਿਉਂਕਿ ਐਨਡੀਪੀ ਦੀ ਮੈਜੋਰਟੀ ਨਹੀਂ ਹੈ, ਸੋ ਸਰਕਾਰ ਫੋਰਡ ਸਾਹਿਬ ਜਿਹੜੇ ਨੇ ਉਹਨਾਂ ਦੀ ਮੈਜੋਰਟੀ ਹੈ, ਸੋ ਉਹਨਾਂ ਦਾ ਮੋਸ਼ਨ ਜਿਹੜਾ ਸੀਗਾ ਉਹ ਪਾਸ ਨਹੀਂ ਹੋ ਸਕਿਆ ਤੇ ਇਹ ਪਤਾ ਨਹੀਂ ਲੱਗ ਸਕਿਆ ਵੀ ਕਿਹੜੇ ਪਾਰਟਿਕੂਲਰ ਹਸਪੀਟਲ ਵਾਸਤੇ ਸਰਕਾਰ, ਜਾਂ ਅਸੀਂ ਖਾਸ ਤੌਰ ਤੇ ਬਰੈਂਪਟਨ ਦੀ ਗੱਲ ਕਰੀਏ ਤਾਂ ਜਿਹੜਾ ਨਵਾਂ ਬਣਨ ਵਾਲਾ ਹਸਪੀਟਲ ਹੈ, ਅਸਲ ਦੇ ਵਿੱਚ ਕਿੰਨੀ ਕੁ ਫੰਡਿੰਗ ਫਿਰ ਜਿਹੜੀ ਆ ਇਸ ਬਜਟ ਦੇ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਦੇਵੇਗੀ। ਸੋ ਇਹ ਚੀਜ਼ਾਂ ਕਲੀਅਰ ਨਹੀਂ ਹੋ ਸਕੀਆਂ ਸਰ।
ਜੀ। ਤੇ ਪ੍ਰਧਾਨ ਸਾਹਿਬ, ਕੁਝ ਹੋਰ ਜਾਵੇ ਇੱਕ ਮਾੜਾ ਜਿਹਾ ਕਲੀਅਰ ਕਰ ਦਿਓ, ਬਹੁਤ ਸਾਰੇ ਸਰੋਤਿਆਂ ਨੂੰ ਇਹੀ ਸੀਗਾ, ਔਟਿਜ਼ਮ ਦੇ ਲਈ ਕਿੰਨਾ ਕੁ ਫੰਡ ਰੱਖਿਆ, ਅੱਗੇ ਨਾਲੋਂ ਵਧਾਇਆ ਗਿਆ ਜੀ ਜਿਹੜੇ ਇਹਦੇ ਨਾਲ ਪੀੜਤ ਬੱਚੇ ਨੇ?
ਇਹਦੇ ਵਿੱਚ ਭਿੰਦਰ ਜੀ, ਉਹਨਾਂ ਨੇ 779 ਮਿਲੀਅਨ ਜਿਹੜਾ ਆ ਡਾਲਰ ਦਾ ਫੰਡ ਰੱਖਣ ਦੀ ਗੱਲ ਕੀਤੀ। ਪਿਛਲੇ ਸਾਲ ਨਾਲੋਂ ਇਹ ਤਕਰੀਬਨ 60 ਕੁ ਮਿਲੀਅਨ ਡਾਲਰ ਵਧੇਰੇ ਨੇ ਇਸ ਵਾਰ, ਪਿਛਲੇ ਸਾਲ ਨਾਲੋਂ ਵਧਾਇਆ। ਪਰ ਇਹਦੇ ਵਿੱਚ ਵੀ ਇੱਕ ਦਿੱਕਤ ਇਹ ਆ ਰਹੀ ਸੀ ਕਿ ਕਲੀਅਰਟੀ ਇਹਦੇ ਵਿੱਚ ਵੀ ਨਹੀਂ ਸੀ ਵੀ ਕਿਹੜਾ ਫੰਡ ਕਿੱਥੇ ਕਿੰਨਾ ਦਿੱਤਾ ਜਾਊਗਾ। ਮੰਨ ਲਓ ਕਿ ਫੰਡ ਡਿਸਟਰੀਬਿਊਟ ਵੱਖ-ਵੱਖ ਜਗ੍ਹਾ ਹੋਣਾ, ਤਾਂ ਫੰਡ ਤਾਂ ਅਨਾਉਂਸ ਕਰ ਦਿੱਤਾ ਗਿਆ, ਪਰ ਕਿਹਨੂੰ ਕਿੰਨਾ ਦਿੱਤਾ ਜਾਣਾ, ਇਥੋਂ ਇਹਦੇ ਵਿੱਚ ਇਹ ਵੀ ਕਲੀਅਰ ਨਹੀਂ ਸੀਗਾ। ਸੋ ਇਸ ਚੀਜ਼ ਦਾ ਵੀ ਰੌਲਾ ਪੈ ਰਿਹਾ ਸੀਗਾ। ਜਿਵੇਂ ਹੈਲਥ ਦੇ ਬਜਟ ਦੀ ਗੱਲ ਕੀਤੀ ਹੈ ਵੀ ਓਵਰਆਲ ਬਜਟ ਦੱਸਤਾ ਵੀ ਇੰਨਾ ਆ, ਪਰ ਹਸਪੀਟਲ ਕਿਹਨੂੰ ਕਿੰਨਾ ਮਿਲਣਾ ਇਹ ਨਹੀਂ ਦੱਸ ਰਹੀ ਫੋਰਡ ਸਰਕਾਰ। ਸੋ ਇਹਦੇ ਵਿੱਚ ਵੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ।
ਜੀ ਪ੍ਰਧਾਨ ਸਾਹਿਬ, ਤੇ ਜਾਂਦੇ ਨੂੰ ਕੁਝ ਹੋਰ ਕਹਿਣਾ, ਫਿਰ ਆਪਾਂ ਫਿਰ ਇਜਾਜ਼ਤ ਲਈਏ ਤੁਹਾਡੇ ਕੋਲੋਂ ਜੀ।
ਇਹਦੇ ਵਿੱਚ ਪਿੰਦਰ ਜੀ ਕੀ ਹੈ ਕਿ ਜਿਹੜਾ ਇਹ ਹਾਦਸਾ ਹੋਇਆ ਹਾਈਵੇ 401 ਦੇ ਉੱਪਰ, ਅਸੀਂ ਦੇਖਿਆ ਕਿ ਇਟੋਬੀਕੋ ਦੇ ਜਿਹੜਾ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਮਾਮਲਾ ਸੀਗਾ, 19 ਸਾਲਾਂ ਦਾ ਇੰਪੇਅਰ ਡਰਾਈਵਰ ਇਹਦੇ ਵਿੱਚ ਗ੍ਰਿਫਤਾਰ ਵੀ ਹੋਇਆ। ਸੋ ਤਿੰਨ ਬੱਚੇ ਜਿਹਨਾਂ ਦੀ ਉਮਰ 15, 13 ਤੇ 6 ਸਾਲ ਹੈ, ਉਹਨਾਂ ਦੀ ਜਿਹੜੀ ਪਤਾ ਵੀ ਲੱਗ ਗਿਆ ਵੀ ਬੱਚਿਆਂ ਦੇ ਕੌਣ ਹੈ, ਸੋ ਉਹਨਾਂ ਦੇ ਬਾਰੇ ਆਇਡੈਂਟੀਫਿਕੇਸ਼ਨ ਹੋ ਗਈ ਹੈ। ਪਰ ਇਹ ਦੇਖੋ, ਇਹ ਜਿਹੜਾ ਜਿਹਨੇ ਹਾਦਸਾ ਕੀਤਾ ਉਸ ਦੀ ਵੀ ਉਮਰ ਬਹੁਤ ਘੱਟ ਸੀ, 19 ਸਾਲ ਸੀ, ਸ਼ਰਾਬ ਪੀਤੀ ਆ ਤੇ ਇਸ ਤਰੀਕੇ ਦਾ ਹਾਦਸਾ ਕਰ ਦਿੱਤਾ। ਹੁਣ ਗਾਹਾਂ ਉਸ ਦੀ ਜਿਹੜੀ ਜ਼ਿੰਦਗੀ ਹੈ, ਸੋ ਉਹ ਵੀ ਹੁਣ ਕੋਈ ਬਹੁਤੀ ਵਧੀਆ ਨਹੀਂ ਰਹੀ, ਜੇਲ੍ਹਾਂ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰੇਗਾ। ਤਿੰਨ ਬੱਚੇ ਜਿਹੜੇ ਸੀ, ਇਹਨਾਂ ਦਾ ਭਵਿੱਖ ਆਉਣ ਵਾਲੇ ਸਮੇਂ 'ਚ ਬਣਨਾ ਸੀਗਾ, ਸੋ ਉਹਨਾਂ ਨੂੰ ਇਸ ਦੁਨੀਆ ਦੇ ਵਿੱਚੋਂ ਉਸਨੇ ਜਿਹੜਾ ਸੀਗਾ ਖਤਮ ਕਰਕੇ ਇਸ ਦੁਨੀਆ ਦੇ ਵਿੱਚ ਰੁਖਸਤ ਕਰ ਦਿੱਤਾ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਦਿਨ ਬ ਦਿਨ ਇਸ ਤਰੀਕੇ ਦੇ ਕੰਮ, ਇਸ ਤਰੀਕੇ ਦੇ ਹਾਦਸੇ ਵੱਧ ਰਹੇ ਨੇ। ਇਹ ਸ਼ਰਾਬ ਪੀ ਕੇ, ਨਸ਼ਾ ਕਰਕੇ ਗੱਡੀ ਚਲਾਉਣ ਦਾ ਰੁਝਾਨ, ਤੇਜ਼ੀ ਦੇ ਨਾਲ ਗੱਡੀ ਚਲਾਉਣ ਦਾ ਰੁਝਾਨ, ਇਹ 100 ਦੀ ਸਪੀਡ ਹੈ, 150 ਚਲਾਉਣਾ, 60 ਵਾਲੇ ਜ਼ੋਨ 'ਚ 100, 100, 125 ਤੇ ਗੱਡੀਆਂ ਜਾਂਦੀਆਂ ਨੇ। ਸੋ ਇਹ ਰੁਝਾਨ ਬਹੁਤ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ। ਸੋ ਇਹਦੇ ਨਾਲ ਹਾਦਸੇ ਵੀ ਬਹੁਤ ਵੱਧ ਰਹੇ ਨੇ। ਸੋ ਅਗਰ ਇਹ ਚੀਜ਼ਾਂ ਨੂੰ ਅਵੇਅਰਨੈਸ ਵੀ ਵਧੇ ਤੇ ਲੋਕ ਆਪਣੀ ਵੀ ਜ਼ਿੰਮੇਵਾਰੀ ਸਮਝਣ, ਕਿਉਂਕਿ ਸਾਡੀ ਕਮਿਊਨਿਟੀ ਦੇ ਵਿੱਚ ਵੀ ਇਹ ਮੈਂ ਖੁਦ ਦੇਖਿਆ ਵੀ ਬਹੁਤ ਵੱਡੀ ਪ੍ਰੋਬਲਮ ਹੈ ਇਹ ਡਰਿੰਕ ਕਰਕੇ ਜਿਹੜੀ ਗੱਡੀ ਚਲਾਉਣ ਦੀ। ਸੋ ਕਈ ਵਾਰ ਹੁੰਦਾ ਵੀ ਇੱਕ ਪੈਗ ਲਾ ਕੇ ਕੀ ਹੋ ਜਾਣਾ, ਦੋ ਲਾ ਕੇ ਕੀ ਹੋ ਜਾਣਾ, ਇੱਥੇ ਲਾਗੇ ਦਾ ਮੇਰਾ ਘਰ ਹੈ। ਸੋ ਹਾਦਸੇ ਬਹੁਤ ਹੁੰਦੇ ਨੇ ਜਿਹੜੇ ਫਿਰ ਫੜੇ ਜਾਂਦੇ ਨੇ। ਮੁੜ ਕੇ ਤੁਹਾਨੂੰ ਪਤਾ ਵੀ ਮੈਜੋਰਟੀ ਸਾਡੇ ਟਰੱਕ ਡਰਾਈਵਿੰਗ ਦੇ ਵਿੱਚ ਜੁੜੇ ਹੋਏ ਨੇ, ਇਹ ਲਾਇਸੈਂਸ ਚਲੇ ਜਾਂਦੇ ਨੇ, ਫਿਰ ਗਾਹਾਂ ਪ੍ਰੋਬਲਮਸ ਆਉਂਦੀਆਂ ਨੇ। ਸੋ ਇਹ ਚੀਜ਼ਾਂ ਨੂੰ ਅਗਰ ਅਸੀਂ ਛੱਡ ਦਈਏ ਤਾਂ ਮੈਨੂੰ ਲੱਗਦਾ ਵੀ ਇਹ ਇੱਕ ਵਧੀਆ ਮਾਹੌਲ ਜਾਂ ਵਧੀਆ ਇੱਕ ਐਨਵਾਇਰਮੈਂਟ ਜਿਹੜਾ ਅਸੀਂ ਆਪਣੇ ਬੱਚਿਆਂ ਵਾਸਤੇ ਜਾਂ ਆਉਣ ਵਾਲੇ ਭਵਿੱਖ ਵਾਸਤੇ ਬਣਾ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ। ਇਹ ਖਬਰ ਜਿਹੜੀ ਹੈ ਸਰੋਤਿਆਂ ਨਾਲ ਸਾਂਝੀ ਕਰਨੀ ਜ਼ਰੂਰੀ ਸੀ। ਬਹੁਤ ਦੁਖਦਾਈ ਖਬਰ ਹੈ। ਜਦੋਂ ਹਰ ਹਰ ਕਿਸੇ ਬੱਚੇ ਵੀ, ਕਈ ਵਾਰ ਬੱਚਿਆਂ ਨੇ ਪੁੱਛਿਆ ਘਰਾਂ ਦੇ ਪ੍ਰਧਾਨ ਸਾਹਿਬ ਵੀ ਇਹ ਇਦਾਂ ਵਾਪਰਿਆ, ਕਿੰਨੀ ਕਿੰਨੇ ਸਾਲ ਦੇ ਬੱਚੇ ਸੀਗੇ, ਜਦੋਂ ਤਿੰਨ ਬੱਚਿਆਂ ਦੀ ਜ਼ਿਕਰ ਹੋਈ, ਫਿਰ ਉਹ ਜਿਹੜੇ ਚਲਾ ਰਿਹਾ ਸੀਗਾ ਉਹਦਾ ਜ਼ਿਕਰ ਹੋਇਆ ਵੀ ਉਹ ਵੀ 19 ਸਾਲ ਦਾ ਸੀਗਾ। ਤੇ ਪਰ ਜਿਨ੍ਹਾਂ ਦੇ ਘਰਾਂ 'ਚ ਸੱਥਰ ਵਿਛ ਗਏ, ਉਹ ਵਾਪਸ ਨਹੀਂ ਆਉਂਦੇ ਹੈਗੇ। ਤੇ ਅਸੀਂ ਵੀ ਪੂਰੀ ਸੀਸ ਰੇਡੀਓ ਦੀ ਪੂਰੀ ਪੂਰੀ ਟੀਮ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵਿਛੜਿਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਰਾਣਾ ਸਾਹਿਬ, ਬਹੁਤ ਬਹੁਤ।